ਬਾਬਾ ਤੋਂ ਵਨ ਸੈਂਕ ਵੀ ਨੇ ਇਹ ਗੁਰੂ ਆਮ ਦਾ ਸੱਜੇ ਪਾਛ ਨੇ ਇਹਨਾਂ ਦੇ ਨੇੜੇ ਪਰਿਆ ਹੱਥ ਰੱਖ ਕੇ ਇਹਨਾਂ ਕੋ ਉਹ ਮਸ਼ੀਨ ਜਿਹੜੀਆਂ ਕਿ ਮੱਕੀ ਮੱਛਰਾਂ ਤੋਂ ਬਚਾਉਣ ਲਈ ਸੰਗਤਾਂ ਦਾ ਧਿਆਨ ਰੱਖਾਂਗੇ ਇਹਨਾਂ ਨੇ ਜਿਹੜੀ ਬਿਮਾਰੀ ਇਹਨਾਂ ਕੋ ਸੇਵਾ ਲਈ ਹੈ ਤੇ ਬਹੁਤ ਹੀ ਵੱਡਾ ਉਪਰਾਲਾ ਹੈ ਇਹ ਜਿਹੜੀ ਫਾਰਮ ਮਸ਼ੀਨ ਆ ਇਹਦੇ ਨਾਲ ਮੱਕੀ ਮੱਛਰ ਤੇ ਹੋਰ ਕਾਫਰੇਜ ਵਗੈਰਾ ਇਹ ਜਿਹੜੀਆਂ ਹਵਾਵਾਂ ਇਹ ਤੇ ਇਹਨਾਂ ਤੋਂ ਇਹ ਕੰਮ ਲਿਆ ਜਾਊਗਾ ਲਵਸ਼ੰਮ ਦੀਆਂ ਦਾਤਾਂ ਹਨ ਹਾਂ ਉਹ ਹਨ ਪਾਤਕਾਨ ਸ੍ਰੀ ਹਰਮੰਦਰ ਸਾਹਿਬ ਦੇ ਨਾਲ ਤੋਂ ਬੰਦਾ ਜਿਹੜੀਆਂ ਸਰਾਵਾਂ ਜਿਹੜੇ ਵੀ ਸੰਬੰਧ ਦਾਾਰੇ ਹਨ ਉਹਨਾਂ 'ਚ ਵੀ ਇਹਨਾਂ ਨੇ ਪੋਗ ਦੀ ਸੇਵਾ ਕਰਨ ਦਾ ਉਪਰਾਂ ਲੱਗਦਾ ਹੈ ਸੋ ਖਾਲੀ ਲਈ ਸੋ ਹਾੜੀ ਰਸਮ ਪ੍ਰਸਤਿਤ ਆਰਤੀ ਗੁਰੂ ਜੀ ਜਨਮਸ਼ਾਹੀ ਨਰਸਨ ਲਵਸ਼ੰਮ ਦੀਆਂ ਦਾਤਾਂ ਹਨ ਹਾਂ ਉਹ ਹਨ ਸਰਦਾਰ ਮਹਾਰਾਜ ਕਾਉਂਸਿਲਿੰਗ ਦੇ ਡਿਰੇਕਟਰ ਮਹਾਰਾਜੀਓ ਆਖੀਆਂ ਦੇ ਪਾਵਨ ਮੌਕੇ ਤੇ ਬਹੁਤ ਸਾਰਾ ਤੁਹਾਡਾ ਸਤਿਕਾਰ ਕੀਤਾ। ਇਹ ਤਾਲੋੜੀਏ ਕਾਨੂੰਨ ਸਹੱਤ ਰੱਖੀ ਹੈ। ਇਹ ਬਖਸ਼ਿਸ਼ ਦਿੱਤੀ ਹੈ ਸੇਵਾ ਉਪਕਰਨ ਦੀ ਹੈ। ਸੇਵਾਦਾਨ ਆਪ ਜੀ ਦੇ ਦਰਕਰਨ ਦੀ ਸੇਵਾ ਸਰਕਾਰ ਨੂੰ ਕਰਸਬ ਸਨਿਯਮ। ਮਨਿੰਦਰ ਸਾਹਿਬ ਦਾ ਤੁਹਾਡਾ ਪਿਆਰ ਦੀ ਸਨਮਾਨ ਨਰਸੀ ਨਰਸੀ ਮੈਂ ਭਰ ਬੇਸੂ ਦੀ ਬੋਲ ਨੂੰ ਦੁਹਰਾਉਣਾ ਚਾਹਤਾ ਹਾਂ। ਹਾਜ਼ਰ ਹੋਈਆਂ ਨੇ ਕਿਰਪਾ ਕਰਨੀ। ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ। ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਗੁਰ ਕੀ ਸੇਵਾ ਸਫਲ ਹੈ ਦੇਖੋ ਕਰੇ ਚਿਤ ਲਾਏ ਮਨ ਤੇ ਹਕਲ 파ਮਨਾ ਹਉਮੈ ਵਿੱਚੋਂ ਦਾਇ ਸੰਤਨ ਸਾਹਿਬ ਤੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ 파ਵਨ ਸਵਿਤਰ ਅਸਾਂ ਸਾਧ ਸੰਗਤਾਂ ਸ੍ਰੀ ਹਰਮੰਦਰ ਸਾਹਿਬ ਵਿਖੇ ਸੰਗਤਾਂ ਦੌਰਾਨ ਦਰਾਂਡਿਆਂ ਤੋਂ ਜਿਹੜੀਆਂ ਨਾਤਮਸਕ ਹੋਣ ਆਉਂਦੀਆਂ ਹਨ ਉਹਨਾਂ ਵਾਸਤੇ ਬਾਬਾ ਭਗਵੰਤ ਸਿੰਘ ਜੀ ਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਮੇਹਰ ਪਰਿਆ ਹੱਥ ਰੱਖ ਕੇ ਇਹਨਾਂ ਕੋੋਂ ਮਤੀ ਜਿਹੜੀਆਂ ਕਿ ਮੱਕੀ ਮੱਛਰਾ ਤੋਂ ਬਚਾਉਣ ਲਈ ਸੰਗਤਾਂ ਦਾ ਜਾਹਾਂ ਤਾਂ ਕੰਗੀਆਂ ਨੇ ਜਿਹੜੀ ਮਾਰੇ ਨੇ ਇਹਨਾਂ ਕੋਲ ਸੇਵਾ ਲਈ ਆ ਤੇ ਬਹੁਤ ਹੀ ਵੱਡਾ ਉਪਰਾਲਾ ਹੈ ਤੇ ਮਹਾਰਾਜ ਇਸੇ ਤਰ੍ਹਾਂ ਇਹਨਾਂ ਕੋਲ ਸੇਵਾ ਲੈ ਰਹੇ ਨੇ ਇਹ ਜਿਹੜੀ ਫੌਗ ਮਸ਼ੀਨ ਆ ਇਹਦੇ ਨਾਲ ਮੱਕੀ ਮਛਰ ਤੇ ਹੋਰ ਕੌਕਰਜ ਵਗੈਰਾ ਇਹ ਜਿਹੜੀਆਂ ਸਵਾਵਾ ਇਹ ਇਹ ਇਹਨਾਂ ਤੋਂ ਇਹ ਕੰਮ ਲਿਆ ਜਾਊਗਾ ਜਿਹਦੇ ਨਾਲ ਕਿ ਕਿਸੇ ਆਉਣ ਵਾਲੇ ਸੁਧਾਰਨ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਇਹਨਾਂ ਤੋਂ ਇਲਾਵਾ ਜਿਹੜਾ ਇਹਨਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਚੋਗਿਰਦਾ ਜਿੱਥੇ ਸ਼ੁੱਧ ਕਰਨ ਦਾ ਇਹਨਾਂ ਨੇ ਉਪਰਾਲਾ ਕੀਤਾ ਉੱਥੇ ਨਾਲ ਦੀ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਸੰਬੰਧਤ ਜਿਹੜੀਆਂ ਸਰਾਵਾਂ ਜਿਹੜੇ ਵਿੱਚ ਸੰਬੰਧ ਦਾਾਰੇ ਹਨ ਉਹਨਾਂ 'ਚ ਵੀ ਇਹਨਾਂ ਨੇ ਫੋਗ ਦੀ ਸੇਵਾ ਕਰਨ ਦਾ ਉਭਰਾ ਲੱਗਦਾ ਹੈ ਮੈਂ ਮਹਾਰਾਜ ਅਗੇ ਬੇਨਤੀ ਕਰਦਾ ਕਿ ਮਹਾਰਾਜ ਸੱਚੇ ਪਾਸਾ ਜਿਨ੍ਹਾਂ ਕੋ ਇਸੇ ਤਰ੍ਹਾਂ ਹੀ ਹੋਰ ਸੇਵਾਵਾਂ ਵੱਡੀਆਂ ਸੇਵਾਵਾਂ ਵੀ ਦਿੰਦੇ ਰਹਿਣ ਅਤੇ ਨਾਲ ਮੈਂ ਇਹਨਾਂ ਨੂੰ ਹੋਰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਇੱਕ ਜਿਹੜਾ ਵਾਤਾਵਰਣ ਸ਼ੁੱਧ ਕਰਨ ਵਾਸਤੇ ਰੋਕ ਵੀ ਲਗਾਈਏ ਤਾਂ ਜੋ ਆਉਣ ਵਾਲੇ ਸਮੇਂ 'ਚ ਆਪਣੀਆਂ ਆਉਣ ਵਾਲੀਆਂ ਜੜੀਆਂ ਪੀੜ੍ਹੀਆਂ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਾਬਾ ਜੀ ਸਰਵੰਸ ਸਿੰਘ ਜਿਹੜੇ ਕਿ 2011 ਤੋਂ ਹੀ 2011 ਤੋਂ ਇਹ ਸੇਵਾ ਨਿਭਾ ਰਹੇ ਨੇ ਤੇ ਸੇਵਾ ਚਾਰ ਸਫੇਰੇ ਦਰਬਾਰ ਸਾਹਿਬ ਦੇ ਤੇ ਗਲਹਿਰੇ ਦੀ ਕੂੜੀ ਸੇਵਾ ਕਰਦੇ ਨੇ ਤੇ ਅੱਜ ਇਹਨਾਂ ਨੇ ਇੱਕ ਅਪਰਾਲਾ ਹੋਰ ਨਾਲ ਜੋੜਿਆ ਜਿਹਦੇ ਵਿੱਚ ਪੌਗ ਮਕੀਨ ਦੀ ਵੀ ਸੇਵਾ ਬਾਬਾ ਜੀ ਦਾ ਗਰੁੱਪ ਨਿਭਾਏਗਾ ਜਿਹਦੇ ਨਾਲ ਇਸ ਏਰੀਏ ਦੇ ਦਰਬਾਰ ਸਾਹਿਬ ਦੇ ਆਸ-ਪਾਸ ਮੱਛਰ ਮੱਖੀ ਇਹਦੀਆਂ ਚੀਜ਼ਾਂ ਤੋਂ ਆਉਣ ਵਾਲੇ ਯਾਤਰੀਆਂ ਨੂੰ ਰਾਤ ਮਿਲੇਗੀ ਔਰ ਖਾਸ ਕਰਕੇ ਬਰਸਾਤੀ ਸੀਜ਼ਨ ਦੇ ਵਿੱਚ ਇਹਦਾ ਬਹੁਤ ਵੱਡਾ ਫਾਇਦਾ ਹੋਏਗਾ ਤੇ ਮਹਾਰਾਜਾ ਕਿਰਪਾ ਕਰਨ ਬਾਬਾ ਜੀ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਦੀ ਸੇਵਾ ਕਰਦੇ ਰਹਿਣ ਸਾਡੀ ਇਹੋ ਅਰਦਾਸ ਹੈ